ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਫੇਰ ਆਪਾਂ ਤਲਵੰਡੀ ਵਾਲੀ ਮੰਡੀ ਤੇ ਆਏ ਹੋਏ ਆਂਗੇ। ਵੀਡੀਓ ਬਹੁਤ ਵੱਡੀ ਹੋ ਜਾਂਦੀ ਹੈ, ਤਿੰਨ ਚਾਰ ਪਾਰਟ ਬਣਾਏ ਹੋਏ ਆਪਾਂ। ਪਾਰਟ ਵੱਧ ਤੋਂ ਵੱਧ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੋਈ ਆ। ਤੁਸੀਂ ਵੀਡੀਓ ਸਾਰੀ ਦੇਖਿਓ। ਕਈ ਵਾਰ ਟਰੈਕਟਰ ਤੁਹਾਡੇ ਕੰਮ ਦਾ ਹੁੰਦਾ, ਵੀਡੀਓ ਸਾਡੇ ਤੋਂ ਵੱਡੀ ਬਣ ਜਾਂਦੀ ਆ, ਵੀ ਨਹੀਂ ਦੇਖ ਸਕਦੇ ਹਨਾ ਵੀਡੀਓ ਆਪਾਂ ਸਾਰੀ। ਤਾਂ ਬੇਨਤੀ ਆ ਵੀ ਸਾਰੀ ਵੀਡੀਓ ਦੇਖਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਕਰ ਲਿਓ। ਆਜੋ ਆਪਾਂ ਤਲਵੰਡੀ ਵਾਲੀ ਅਠਾਈ ਫਰਵਰੀ ਵਾਲੀ ਮੰਡੀ ਦੇਖਦੇ ਹਾਂ, ਅੱਜ ਕਿੰਨੇ ਕੁ ਟਰੈਕਟਰ ਆਏ ਨੇਗੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਲਓ,
ਇਹ ਸੋਲਾਂ ਮਾਡਲ ਹੈ, ਪੰਦਰਾਂ ਮਾਡਲ।
ਪੰਦਰਾਂ ਮਾਡਲ।
ਪੰਦਰਾਂ ਮਾਡਲ ਆ, ਡਿਮਾਂਡ ਰੱਖੀ ਆ ਤਿੰਨ ਲੱਖ ਪੰਤਾਲੀ ਹਜ਼ਾਰ।
ਹਾਂ,
ਹੂੰ
ਤੇ ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਪੰਦਰਾਂ ਮਾਡਲ ਆ, ਉਹ ਬਿਆਲੀ ਦਾ ਸੋਲਾਂ ਮਾਡਲ ਹੈ। ਦੋਨਾਂ ਤੋਂ ਜਿਹੜਾ ਮਰਜ਼ੀ ਲੈ ਜਾਓ, ਇੱਕੋ ਜਿਹਾ ਟਾਇਰ ਹੈ। ਆਪਾਂ ਸਵਾ ਤਿੰਨ ਤਿੰਨ ਲੱਖ ਦੀ ਦੇ ਦਾਂਗੇ।
ਆਹ ਅੱਛਾ।
ਹਾਂ, ਮੁੱਲ ਤਿੰਨ ਪੰਤਾਲੀ ਹੈ। ਟਾਇਰ ਟਾਇਰਾਂ ਦੇ ਨਵੇਂ ਨੇ, ਉਹਦੇ ਵੀ ਨਵੇਂ ਨੇ, ਅਰਫ ਦੇ ਐਮ ਆਰ ਐਫ ਦੇ ਇਹਦੇ ਵੀ ਨੇ।
ਹੂੰ
ਇੰਜਨ ਗੇਅਰ ਦਾ ਵਾਹ ਕੇ ਲੈ ਜਾਣਾ।
ਲੈ ਵੀ ਬਾਈ,
ਇਹ ਦੇ ਦਾਂਗੇ ਇੱਕੋ ਰੇਟ ਹੀ।
ਅੱਗੇ ਹੈਗਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਅਠਾਰਾਂ ਮਾਡਲ ਤੇ ਸਾਈਡ ਗੇਅਰ ਚ ਆ ਗਿਆ, ਸਿਕੰਦਰ ਮਾਡਲ ਆ ਗਿਆ ਬਾਈ ਜੀ।
ਸੱਤ ਸੌ ਪੰਜਾਹ, ਅਠਾਰਾਂ ਮਾਡਲ, ਅਠਾਰਾਂ ਮਾਡਲ। ਹਾਂ ਹਾਂਜੀ,
ਤੇ ਅਠਾਰਾਂ ਮਾਡਲ ਆ, ਇਹਦੀ ਡਿਮਾਂਡ ਆ ਚਾਰ ਲੱਖ ਪਚਾਸੀ ਹਜ਼ਾਰ,
ਪਚਾਸੀ ਹਜ਼ਾਰ ਦੇ ਦਾਂਗੇ ਆਪਾਂ, ਚਾਰ ਲੱਖ ਸੱਠ ਹਜ਼ਾਰ ਦਾ ਇਹ।
ਚਾਰ ਲੱਖ ਸੱਠ ਹਜ਼ਾਰ ਦਾ ਜੀ।
ਹਾਂਜੀ,
ਠੀਕ ਆ, ਨੰਬਰ ਪੰਜਾਬ ਆ ਬਾਈ ਜੀ।
ਨੰਬਰ ਇਹ ਹਰਿਆਣਾ ਹੈਗਾ, ਐਨਓਸੀ ਲਿਆ ਦਾਂਗੇ, ਉਹ ਜ਼ਿੰਮੇਵਾਰੀ ਆਪਣੀ।
ਹਾਂਜੀ, ਐਨ ਓ ਸੀ ਮਿਲ ਜੂ।
ਪਹਿਲੇ ਮਾਲਕਾਂ ਨਵਾਂ ਕਢਾਇਆ ਹੋਇਆ
ਠੀਕ ਠੀਕ ਆ ਜੀ। ਅੱਗੇ ਆ ਗਿਆ ਫਾਰਮ ਟਰੈਕ ਹੀਰੋ ਵਾਲਾ, ਤੇਰਾਂ ਮਾਡਲ ਆ, ਡਿਮਾਂਡ ਹੈਗੀ ਆ ਦੋ ਲੱਖ ਪੈਂਹਠ ਹਜ਼ਾਰ।
ਹੀਰੋ। ਹੂੰ ਪੈਂਹਠ ਹਜ਼ਾਰ, ਟਾਇਰ ਅੱਸੀ ਪੈਸੇ ਨੇ, ਇੰਜਨ ਦਾ ਚੰਗਾ, ਦੋ ਲੱਖ ਚਾਲੀ ਹਜ਼ਾਰ ਦੇ ਦਾਂਗੇ।
ਇਹ ਪੰਜਾਬ ਆ ਨੰਬਰ ਜੀ,
ਹਾਂ, ਹਰਿਆਣਾ।
ਹਰਿਆਣਾ ਨੰਬਰ ਆ, ਐਨ ਓ ਸੀ ਮਿਲ ਜੂ ਇਹਦੀ।
ਹਾਂ, ਮਿਲ ਜੂ ਮਿਲ ਜੂ।
ਠੀਕ ਆ ਜੀ। ਅੱਗੇ ਆ ਗਿਆ ਸੋਨਾਲੀਕਾ ਡੀ I ਪੰਜਾਹ ਵਾਲਾ, ਸਿਕੰਦਰ ਮਾਡਲ ਆ, ਬਵੰਜਾ ਹਾਰਸ ਪਾਵਰ ਵਾਲਾ ਤੇ ਉੱਨੀ ਮਾਡਲ ਆ ਗਿਆ ਜੀ।
ਆ ਪੰਜਾਹ ਪੰਜਾਹ। ਹੂੰ
ਡਿਮਾਂਡ ਹੈਗੀ ਆ ਚਾਰ ਲੱਖ ਪਝੱਤਰ ਹਜ਼ਾਰ, ਸਾਢੇ ਚਾਰ ਦਾ।
ਦੇ ਦਾਂਗੇ ਸਾਢੇ ਚਾਰ ਲੱਖ ਦਾ।
ਇਹ ਨੰਬਰ ਪੰਜਾਬ ਆ ਕਿ ਹਰਿਆਣਾ ਜੀ?
ਇਹ ਪੰਜਾਬ ਨੇ।
ਪੰਜਾਬ ਨੰਬਰ ਆ ਗਿਆ ਜੀ।
ਇਹ ਕਈ ਵਾਰੀ ਸੋ ਕਈ ਕਿਰਾਏ ਵਾਲੇ ਵੀਰ ਹੁੰਦੇ ਨੇ ਯਾਰ, ਕਹਿੰਦੇ ਲੋਨ ਲੱਪਾ ਕਰਾਉਣਾ ਹੁੰਦਾ, ਵੀ ਮੇਰੇ ਕੋਲ ਪੇਮੈਂਟ ਘੱਟ ਹੈ, ਘਰੇ ਬੈਠਾ ਸੰਗੀ ਜਾਂਦਾ ਯਾਰ, ਮੈਂ ਟਰੈਕਟਰ ਲੈ ਲੈਂਦਾ ਯਾਰ, ਮੇਰੇ ਕੋਲ ਇੰਨੇ ਕੁ ਰੁਪਏ ਨੇ।
ਹਾਂਜੀ,
ਸੁਪਨਾ ਹੁੰਦਾ ਮੈਂ ਚੰਗਾ ਟਰੈਕਟਰ ਲੈ ਲਾਂ, ਵੱਡਾ ਲੈ ਲਾਂ, ਤਾਂ ਜਦੋਂ ਮਰਜ਼ੀ ਆ ਜੇ ਟਰੈਕਟਰ ਡਾਊਨ ਪੇਮੈਂਟ ਦੇ ਕੇ ਟਰੈਕਟਰ ਲੈ ਜਾ ਸਕਦਾ।
ਠੀਕ ਆ ਜੀ। ਹਾਂਜੀ ਹਾਂਜੀ,
ਜੋ ਕੋਈ ਦਸ ਵੀਹ ਘੱਟ ਦਾ ਬੰਦੇ ਕੋਲ ਕੋਈ ਚੱਕਰ ਨਹੀਂ, ਆਪਾਂ ਨੂੰ ਮਹੀਨਾ ਠਹਿਰ ਕੇ ਦੇ ਦੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਠੀਕ ਆ ਜੀ। ਠੀਕ ਆ ਜੀ, ਲੋਨ ਹੋ ਜਾਊਗਾ।
ਹਾਂ, ਲੋਨ ਹੋ ਜਾਊਗਾ।
ਅੱਗੇ ਏਸ ਆ ਗਿਆ ਡੀ I ਚਾਰ ਸੌ ਪੰਜਾਹ, ਦਸ ਮਾਡਲ ਆ ਤੇ ਇਹਦੀ ਡਿਮਾਂਡ ਰੱਖੀ ਆ ਦੋ ਲੱਖ ਪੰਤਾਲੀ ਹਜ਼ਾਰ।
ਇਹ ਦਸ ਮਾਡਲ ਏਸੀ ਹੈ। ਹਾਂ, ਪੰਤਾਲੀ ਹਜ਼ਾਰ ਦੇ ਦਾਂਗੇ, ਦੋ ਲੱਖ ਵੀਹ ਹਜ਼ਾਰ ਦਾ। ਘੋੜਾ ਬੰਪਰ ਲੱਗਾ, ਇੰਜਨ ਗੇਅਰ ਦਾ ਚਲਾਵੇ ਦਾ ਵੀ ਬਹੁਤ ਚੰਗਾ।
ਠੀਕ ਆ ਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਬਾਈ ਜੀ ਸੱਤਰ ਪਝੱਤਰ ਪੈਸੇ, ਮੂਹਰਲੇ ਨੱਬੇ ਪੈਸੇ ਹੈਗੇ ਆ।
ਹਾਂ, ਮੂਹਰਲੇ ਨੱਬੇ ਪੈਸੇ ਆ।
ਤੇ ਅੱਗੇ ਫਾਰਮ ਟਰੈਕ ਤੀਹ ਵਾਲਾ ਆ ਗਿਆ, ਇੱਕ ਮਾਡਲ ਆ
ਹਾਂ, ਇਹ ਦੋ ਹਜ਼ਾਰ ਇੱਕ ਮਾਡਲ ਆ, ਚਿੱਪ ਵਾਲੀ ਕਾਪੀ ਆ, ਇੱਕ ਪਝੱਤਰ ਮੰਗਦੇ ਆ, ਇੱਕ ਲੱਖ ਪਚਵੰਜਾ ਹਜ਼ਾਰ ਦੇ ਦਾਂਗੇ ਜੀ ਕਿਸੇ ਨੂੰ ਲੈਣਾ।
ਤੇ ਨੰਬਰ ਪੰਜਾਬ ਆ, ਮਾਨਸਾ ਨੰਬਰ ਲੋਕਲ।
ਨੰਬਰ ਮਾਨਸਾ ਦਾ। ਹੂੰ
ਠੀਕ ਆ ਜੀ। ਅੱਗੇ ਆ ਗਿਆ ਸਵਰਾਜ ਪੈਂਤੀ।
ਓਕੇ, ਸੱਤ ਸੌ ਪੈਂਤੀ ਆ ਗਿਆ, ਕੋਈ ਵੀਰਾ ਕਟਾ ਗਿਆ ਸੀ, ਇੰਜਨ ਗੇਅਰ ਦਾ ਸਹੀ ਆ, ਪੰਜਾਬ ਨੰਬਰ ਹੈ, ਸਵਾ ਲੱਖ ਦੇ ਦਾਂਗੇ। ਪੱਠਾ ਨੇ ਮਾਲ ਆ, ਟਾਇਰ ਅੱਧੇ ਚਾਰੇ।
ਠੀਕ ਆ ਬਾਈ ਜੀ।
ਤੇ ਹੁਣ ਦੁਬਾਰੇ ਦੱਸ ਦਿਓ ਬਾਈ ਕੰਟੈਕਟ ਨੰਬਰ ਆਪਣਾ।
ਆਪਣਾ ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਪੈਂਤੀ ਪਚਾਨਵੇਂ ਜ਼ੀਰੋ ਸਤਾਈ ਜਾਂ ਅਠੱਤਰ ਅੱਠ ਪਚਾਸੀ ਤਰੇਹਠ ਛੇ ਸੌ ਸੈਂਤੀ, ਤਰੇਹਠ ਛੇ ਸੌ ਸੈਂਤੀ।
ਹਾਂਜੀ ਹਾਂਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ।
ਕਈ ਵਾਰ ਕਿਸੇ ਵੀਰ ਨੂੰ ਟਰੈਕਟਰ ਲੈਣਾ ਤਾਂ ਫੋਨ ਕਰ ਸਕਦਾ ਤੇ ਆਪਾਂ ਦੇ ਦਾਂਗੇ ਜਦੋਂ ਮਰਜ਼ੀ ਆ ਜੇ, ਹਨਾ।
ਹਾਂਜੀ। ਠੀਕ ਹੈ, ਤੇ ਜੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ ਕੱਟ ਲੈਂਦੇ ਹੋ?
ਕੱਟ ਲਾਂਗੇ, ਕੱਟ ਲਾਂਗੇ, ਕੱਟ ਲਾਂਗੇ, ਕੱਟ ਲਾਂਗੇ।
ਤੇ ਲੋਨ ਵੀ ਕਰਵਾ ਦੋਗੇ?
ਪੁਰਾਣਾ ਟਰੈਕਟਰ ਆਪਾਂ ਨੂੰ ਕਹਿ ਕੇ ਕੱਟ ਲਾਂਗੇ, ਜਦੋਂ ਚਿੱਤ ਮੰਨਦਾ ਕਟਾਉਣਾ ਕਟਾ ਦੇ, ਨਹੀਂ ਮਹੀਨਾ ਰੱਖ ਲੈ, ਜਿਹੜਾ ਵੱਧ ਵਿਕਦਾ ਵੇਚ ਲੈ, ਦੀ ਮਹੀਨੇ ਬਾਅਦ ਮੈਨੂੰ ਉਹਨੇ ਦੀ ਫੜਾ ਦੇ ਚਾਹੇ ਜਿੰਨਾ ਮੈਂ ਕੱਟੂਗਾ।
ਹਾਂਜੀ। ਠੀਕ ਆ ਬਾਈ ਜੀ।
ਤੇ ਚਾਰ ਰੁਪਏ ਵੱਧ ਵੱਟੀ ਦਾ ਵਿਚਾਰਾ ਵੱਟ ਲਿਆ, ਆਪਾਂ ਨੂੰ ਕੀ ਚੱਕਰ ਯਾਰ, ਢਿੱਡ ਬੰਨ ਕੇ ਅਗਲਾ ਪੈਸੇ ਲਾਉਂਦਾ, ਹਨਾ।
ਠੀਕ ਹੈ ਜੀ। ਠੀਕ ਹੈ ਜੀ।